ਜਦੋਂ ਅਸੀਂ ਇਹ ਕਹਿੰਦੇ ਆ ਵੀ ਕਿ ਜਿਹੜੇ ਆਹ ਵਿਹਲੜ ਹੈਗੇ ਨੇ, ਇਹ ਲੋਕਾਂ ਦੀ ਪੂੰਜੀ ਦੇ ਉੱਤੇ ਪਲਦੇ ਨੇ, ਤਾਂ ਬਹੁਤ ਸਾਰੇ ਤੁਹਾਨੂੰ ਜਿਹੜੇ ਨਾਮ ਨਿਹਾਦ ਕਿਸਾਨ ਜਥੇਬੰਦੀਆਂ ਦੇ ਲੀਡਰ ਨੇ, ਉਹ ਤੁਹਾਨੂੰ ਪਰਜੀਵੀ ਲੱਗਣਗੇ, ਜਿਨ੍ਹਾਂ ਨੇ ਇੱਕ ਫੱਟਾ ਲਾਇਆ ਹੋਇਆ ਸਿਰਫ। ਤੇ ਉਹਨਾਂ ਨੇ ਉਹਨਾਂ ਲੀਡਰਾਂ ਨੇ ਬਹੁਤ ਇਸ ਕਿਸਾਨ ਸੰਘਰਸ਼ ਦੇ ਵਿੱਚੋਂ ਇੱਕ ਵੀ ਚੌਧਰ, ਥਾਣੇਦਾਰ ਵਾਲੀ ਚੌਧਰ, ਉਹਨਾਂ ਦੇ ਦਾਅਵੇ ਕਈ ਵਾਰੀ ਇਹ ਲੱਗਦੇ ਹੁੰਦੇ ਵੀ ਉਹ ਲੈਨਨ ਨਾਲੋਂ ਵੀ ਵੱਡੇ ਦਾਅਵੇ ਕਰ ਰਹੇ ਹੁੰਦੇ ਆ। ਕਿ ਲੋਕਾਂ ਨੂੰ ਸਮਾਜਿਕ ਤਬਦੀਲੀ ਤਾਂ ਵੱਡੀ ਗੱਲ ਨਹੀਂ ਲੱਗਦੀ, ਅਗਲੇ ਨੂੰ ਤਾਂ ਇਹ ਲੱਗਦਾ ਕਿ ਜੇ ਕੋਈ ਕਿਸਾਨ ਲੀਡਰ ਜਾ ਕੇ ਥਾਣੇ 'ਚ ਖੜ੍ਹ ਜਾਂਦਾ ਤਾਂ ਉਹ ਇਹ ਸਮਝਣ ਲੱਗ ਜਾਂਦਾ ਕਿ ਵੀ ਸਾਡੀ ਇੱਥੇ ਮਤਲਬ ਪੁੱਗਤ ਹੈਗੀ ਆ। ਜਿਹੜੀ ਆਪ ਮੁਹਾਰਤਾ ਦੇ ਮੂਹਰੇ ਗੋਡੇ ਟੇਕਣ ਵਾਲੀ ਨੀਤੀ ਹੈਗੀ ਆ, ਉਹ ਅੱਜ ਵੀ ਅਸੀਂ ਤੁਸੀਂ ਦੇਖੋਗੇ ਕਿ ਕੋਈ ਵੀ ਇੱਕ ਜਾਅਲੀ ਹੀਰੋਇਜ਼ਮ ਨੂੰ ਲੈ ਕੇ ਪੰਜਾਬ ਦੇ ਵਿੱਚ ਖਾਸ ਕਰਕੇ ਬਾਈ ਜੀ ਵਾਲਾ ਫਨੋਮਨਾ ਚੱਲਿਆ ਹੋਇਆ। ਹੁਣ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਢਿੱਡ ਵੱਡਾ ਹੋ ਗਿਆ, ਲੱਤਾਂ ਕਮਜ਼ੋਰ ਹੋ ਗਿਆ।
ਤੁਸੀਂ ਬਹੁਤ ਸਾਰੇ ਗੱਲਾਂ ਦੇ ਸਵਾਲ ਉਠਾ ਰਹੇ ਹੋ, ਕੀ ਤੁਸੀਂ ਕਰੋਗੇ ਇਹਨਾਂ ਚੀਜ਼ਾਂ ਨੂੰ? ਜੇ ਉਹ ਨਹੀਂ ਕਰਦੇ, ਤੁਸੀਂ ਕੀ ਕਰੋਗੇ?
ਕਿਸਾਨ ਮੋਰਚਾ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਐਗਜ਼ਾਮਪਲ ਆ, ਉਹ ਇੱਕ ਪ੍ਰਾਪਤੀ ਵੀ ਆ, ਪਰ ਉਹਦਾ ਇੱਕ ਨਾ ਪੱਖ ਵੀ ਆ ਕਿ ਆਪ ਮੁਹਾਰੇ ਸੰਘਰਸ਼ਾਂ 'ਚ ਤਾਂ ਕੋਈ ਵੀ ਉਹਦੇ ਸਵਾਰ ਹੋ ਕੇ ਆਪਦਾ ਜਿਹੜਾ ਹੈਗਾ ਲਾਹੇ ਖੱਟ ਸਕਦਾ। ਤਾਂ ਇਸ ਤਰ੍ਹਾਂ ਦਾ ਜਿਹੜਾ ਪੰਜਾਬ ਦੇ ਅੰਦਰ ਵੀ ਇਹ ਚੱਲਿਆ ਹੋਇਆ ਕਿ ਕੋਈ ਆਪ ਮੁਹਾਰੇ ਸੰਘਰਸ਼ ਚੱਲੇ ਚੱਲ ਪੈਂਦੇ ਨੇ ਤੇ ਉਹਦੇ ਵਿੱਚ ਜਿਹਦੇ ਕੋਲੇ ਕੋਈ ਵਿਚਾਰਧਾਰਾ ਨਹੀਂ, ਜਿਹਦੀ ਕੋਈ ਜਥੇਬੰਦੀ ਨਹੀਂ, ਜਿਹਦੇ ਕੋਲੇ ਕੋਈ ਸਮਾਜਿਕ ਚੇਤਨਾ ਨਹੀਂ, ਜਿਹਦੇ ਕੋਈ ਫ ਫਲਸਫਾ ਹੈ ਨਹੀਂ, ਉਹ ਇਹਨਾਂ ਸੰਘਰਸ਼ਾਂ ਦੀ ਅਗਵਾਈ ਕਰਨ ਲੱਗ ਜਾਂਦੇ ਆ ਕਿ ਲੋਕ ਪੰਜਾਬ ਮਤਲਬ ਉਹ ਜਿਹੜੇ ਤੁਸੀਂ ਸ਼ਬਦ ਨੇ ਹੈ ਨਾ, ਮਤਲਬ ਉਹ ਸ਼ਬਦ ਇੱਕ ਫੈ ਫੈਸ਼ਨ ਬਣਾ ਲਏ, ਤੁਸੀਂ ਫੈਸ਼ਨ ਬਣਾ ਲਏ। ਚੱਲਦੇ ਸੰਘਰਸ਼ਾਂ ਦੇ ਵਿੱਚ ਤਾਂ ਕੁੱਦ ਕੁੱਦਣਾ ਬਹੁਤ ਸੌਖਾ ਹੁੰਦਾ। ਜਦੋਂ ਲਹਿਰ ਉਤਰਾਅ ਦੇ ਦੌਰ ਦੇ ਵਿੱਚ ਹੁੰਦੀ ਹੈ, ਜਦੋਂ ਲਹਿ ਵਹਿਣਾਂ ਦੇ ਉਲਟ ਵਹਿਣਾ ਹੁੰਦਾ, ਉਹ ਬਹੁਤ ਜ਼ਰੂਰੀ ਆ। ਅਤੇ ਵਹਿਣਾਂ ਦੇ ਉਲਟ ਆਪ ਮੁਹਾਰਤਾ ਦੇ ਵਹਿਣ 'ਚ ਬਹਿ ਕੇ ਨਹੀਂ।
ਜਿਹੜੇ ਹਿਸਾਬ ਨਾਲ ਸਾਮਰਾਜ ਇੰਨੇ ਵੱਡੇ ਪੱਧਰ ਤੇ ਅਟੈਕ ਕਰ ਰਿਹਾ, ਕੀ ਇਹਨੂੰ ਸਮਝਣ ਦੇ ਵਿੱਚ ਪ੍ਰੋਬਲਮ ਆ ਜਾਂ ਕੰਫਰਟੇਬਲ ਜ਼ੋਨ ਬਣਾ ਲਿਆ ਵੀ ਹਾਂ ਠੀਕ ਆ, ਜਿਵੇਂ ਸਹਿੰਦਾ ਸਹਿੰਦਾ ਕਰੀ ਜਾਓ, ਚੱਲੀ ਜਾਂਦਾ? ਕਿਉਂ ਨਹੀਂ ਲੱਗਦਾ ਇਹਦੇ ਵਿਰੁੱਧ ਸਟਰਗਲ ਨਹੀਂ ਬਣ ਰਹੀ ਸੰਸਾਰ ਪੱਧਰ ਤੇ?
ਉਹਦੇ ਵਿੱਚ ਦੇਖੋ, ਜਿੱਡੀ ਵੱਡੀ ਪੱਧਰ ਦੇ ਉੱਤੇ ਸਾਮਰਾਜ ਦਾ ਉਮਰ ਬਹੁਤ ਲੰਬੀ ਆ, ਕਿਉਂਕਿ ਸਾਮਰਾਜ ਅਤੇ ਸਰਮਾਏਦਾਰੀ ਦੀ ਉਮਰ ਲੰਬੀ ਆ। ਇਹਦੇ ਇਹਦੇ ਮੁਕਾਬਲੇ ਦੇ ਵਿੱਚ ਜਿਹੜੀ ਜਿਹੜਾ ਫਲਸਫਾ ਹੈਗਾ, ਉਹਦੀ ਉਮਰ ਉਹਦੇ ਮੁਕਾਬਲੇ ਛੋਟੀ ਹੈ। ਇੱਕ ਤਾਂ ਕਾਰਨ ਇਹ ਹੈਗਾ। ਦੂਸਰਾ ਕਾਰਨ ਇਹ ਹੈਗਾ ਕਿ ਜਿਹੜੇ ਇਨਕਲਾਬਾਂ ਨੂੰ ਪਛਾੜਾਂ ਲੱਗੀਆਂ ਨੇ ਅਤੇ ਉਹ ਪਛਾੜਾਂ ਤੋਂ ਬਾ ਬਾਅਦ ਜਿਸ ਰੂਪ ਦੇ ਵਿੱਚ ਲਹਿਰ ਨੇ ਅੱਗੇ ਵਧਣਾ ਸੀ, ਐਡਵਾਂਸ ਕਰਨਾ ਸੀ, ਉਹਦੀਆਂ ਜਿਹੜੀਆਂ ਮੂਲ ਚੀਜ਼ਾਂ ਸੀਗੀਆਂ ਉਹਨਾਂ ਨੂੰ ਛੱਡ ਚੁੱਕੀ ਹੈ ਲਹਿਰ। ਅਤੇ ਕਿਤੇ ਨਾ ਕਿਤੇ ਜਦੋਂ ਨੌ ਸਾਲਾਂ ਬਾਅਦ ਇੱਥੇ ਆ ਕੇ ਵੀ ਮੈਂ ਭਾਰਤ ਦੀ ਧਰਤੀ ਦੇ ਉੱਤੇ ਵੀ ਆ ਕੇ ਜਾਣੀ ਦੀ ਮਹਿਸੂਸ ਕੀਤਾ ਜਾਂ ਅਬਜ਼ਰਵ ਕੀਤਾ ਜਾਂ ਦੇਖਿਆ ਚੀਜ਼ਾਂ ਨੂੰ, ਉਹ ਹਾਲਤ, ਉਹ ਵਰਤਾਰਾ ਜਿਹੜਾ ਹੈਗਾ ਇਨਕਲਾਬੀ ਲਹਿਰ ਦਾ ਪੂਰੀ ਜਿਹਨੇ ਚੁਣੌਤੀ ਦੇਣੀ ਹੈ, ਜਿਹਨੇ ਫਾਸ਼ੀਵਾਦ ਦੀ ਜੇ ਦਾ ਜੇ ਕੋਈ ਤੋੜ ਹੈ, ਜੇ ਕੋਈ ਚੁਣੌਤੀ ਦੇ ਸਕਦੀ ਹੈ ਤਾਕਤ, ਤਾਂ ਉਹ ਜਿਹੜੀ ਮਜ਼ਦੂਰ ਜਮਾਤ ਹੈਗੀ ਆ, ਕਿਸਾਨ ਜਮਾਤ ਹੈਗੀ ਆ ਜਾਂ ਮਿਹਨਤਕਸ਼ ਲੋਕਾਂ ਲੋਕ ਹੈਗੇ ਨੇ, ਉਹ ਇਹਨੂੰ ਚੁਣੌਤੀ ਦੇ ਸਕਦੇ ਅਤੇ ਇਹਨਾਂ ਦੀ ਅਗਵਾਈ ਕਰਨ ਵਾਲੀ ਜਿਹੜੀ ਇਨਕਲਾਬੀ ਮੂਵਮੈਂਟ ਹੈਗੀ ਆ, ਉਹ ਇਹਨੂੰ ਚੁਣੌਤੀ ਦੇ ਸਕਦੀ ਆ। ਪਰ ਦੁਨੀਆ ਭਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਦੋਂ ਤੋਂ ਜਿਹੜਾ ਸੋ ਸੋਵੀਅਤ ਯੂਨੀਅਨ ਦੇ ਵਿੱਚ ਸੈਟਬੈਕ ਲੱਗੀ ਹੈਗੀ ਆ ਤੇ ਚੀਨੀ ਇਨਕਲਾਬ ਨੂੰ ਵੀ ਸੈਟਬੈਕ ਲੱਗੀ ਆ। ਉਸ ਤੋਂ ਬਾਅਦ ਸੰਸਾਰ ਭਰ ਦੇ ਵਿੱਚ ਇਨਕਲਾਬੀ ਤਾਕਤਾਂ ਦਾ ਜਿਹੜਾ ਹਾਲਤ ਹੈਗੀ ਆ, ਉਹ ਪਤਲੀ ਚੱਲਦੀ ਆ ਰਹੀ ਆ। ਇੱਥੇ ਵੀ ਜਿਹੜੀ ਇੱਕ ਪ੍ਰਭਾਵਵਾਦੀ ਸਿਆਸਤ, ਟ੍ਰੇਡ ਯੂਨੀਅਨਵਾਦ, ਆਰਥਿਕਤਾਵਾਦ, ਜਥੇਬੰਦੀਆਂ ਨੂੰ ਵੱਡਾ ਕਰਨਾ, ਆਪ ਮੁਹਾਰੇ ਘੋਲਾਂ ਦੇ ਵਿੱਚ ਬਹਿ ਕੇ ਉਹਦੇ ਮੂਹਰੇ ਗੋਡੇ ਟੇਕ ਦੇਣੇ, ਇਹ ਵਰਤਾਰਾ ਜਿਹੜਾ ਹੈਗਾ ਦੁਨੀਆ ਭਰ ਦੇ ਵਿੱਚ ਚੱਲ ਰਿਹਾ। ਜਿਹੜੀ ਆਪ ਮੁਹਾਰਤਾ ਦੇ ਮੂਹਰੇ ਗੋਡੇ ਟੇਕਣ ਵਾਲੀ ਨੀਤੀ ਹੈਗੀ ਆ, ਉਹ ਅੱਜ ਵੀ ਅਸੀਂ ਤੁਸੀਂ ਦੇਖੋਗੇ ਕਿ ਕੋਈ ਵੀ ਇੱਕ ਜਾਅਲੀ ਹੀਰੋਇਜ਼ਮ ਨੂੰ ਲੈ ਕੇ ਪੰਜਾਬ ਦੇ ਵਿੱਚ ਖਾਸ ਕਰਕੇ ਬਾਈ ਜੀ ਵਾਲਾ ਫਨੋਮਨਾ ਚੱਲਿਆ ਹੋਇਆ ਕਿ ਕੋਈ ਇੱਕ ਰੂਸ ਦੇ ਵਿੱਚ ਇੱਕ ਕਹਾਵਤ ਆ ਕਿ ਬੱਚਾ ਤਾਂ ਮੂਰਖ ਵੀ ਜੰਮ ਸਕਦਾ। ਤਾਂ ਇਹਦਾ ਮਤਲਬ ਇਹ ਹੈ ਵੀ ਉਹਦਾ ਕਹਿਣ ਦਾ ਭਾਵ ਇਹ ਹੈ ਕਿ ਆਪ ਮੁਹਾਰੇ ਸੰਘਰਸ਼ਾਂ 'ਚ ਤਾਂ ਕੋਈ ਵੀ ਉਹਤੇ ਸਵਾਰ ਹੋ ਕੇ ਆਪਦਾ ਜਿਹੜਾ ਹੈਗਾ ਲਾਹੇ ਖੱਟ ਸਕਦਾ। ਤਾਂ ਇਸ ਤਰ੍ਹਾਂ ਦਾ ਜਿਹੜਾ ਪੰਜਾਬ ਦੇ ਅੰਦਰ ਵੀ ਇਹ ਚੱਲਿਆ ਹੋਇਆ ਕਿ ਕੋਈ ਆਪ ਮੁਹਾਰੇ ਸੰਘਰਸ਼ ਚੱਲੇ ਚੱਲ ਪੈਂਦੇ ਨੇ ਤੇ ਉਹਦੇ ਵਿੱਚ ਜਿਹਦੇ ਕੋਲੇ ਕੋਈ ਵਿਚਾਰਧਾਰਾ ਨਹੀਂ, ਜਿਹਦੀ ਕੋਈ ਜਥੇਬੰਦੀ ਨਹੀਂ, ਜਿਹਦੇ ਕੋਲੇ ਕੋਈ ਸਮਾਜਿਕ ਚੇਤਨਾ ਨਹੀਂ, ਜਿਹਦੇ ਕੋਈ ਫ ਫਲਸਫਾ ਹੈ ਨਹੀਂ, ਉਹ ਇਹਨਾਂ ਸੰਘਰਸ਼ਾਂ ਦੀ ਅਗਵਾਈ ਕਰਨ ਲੱਗ ਜਾਂਦੇ ਆ। ਜਿਨ੍ਹਾਂ ਲਹਿਰਾਂ ਨੇ ਇਹਨਾਂ ਦੀ, ਜਿਨ੍ਹਾਂ ਕੋਲ ਇੱਕ ਅਮੀਰ ਵਿਰਾਸਤ ਹੈਗੀ ਆ, ਜਿਨ੍ਹਾਂ ਦੀਆਂ ਕੁਰਬਾਨੀਆਂ ਜਿਹੜੇ ਲੱਗੇ ਹੋਏ ਨੇ, ਜਿਨ੍ਹਾਂ ਨੂੰ ਇਹਦੇ 'ਤੇ ਕਰਨਾ ਚਾਹੀਦਾ, ਉਹ ਇਸ ਮਾਮਲੇ ਦੇ ਵਿੱਚ ਬਹੁਤ ਪਿੱਛੇ ਨੇ। ਕਿਸਾਨ ਮੋਰਚਾ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਐਗਜ਼ਾਮਪਲ ਆ, ਉਹ ਇੱਕ ਪ੍ਰਾਪਤੀ ਵੀ ਆ, ਪਰ ਉਹਦਾ ਇੱਕ ਨਾ ਪੱਖ ਵੀ ਆ। ਉਹਦਾ ਨਾ ਪੱਖ ਦਾ ਇਹ ਹੈਗਾ ਕਿ ਜਿਹੜੀ ਲੋਕਾਂ ਦੀ ਲਹਿਰ ਆ ਉਹ ਵੱਡੀ ਹੋ ਗਈ, ਜਿਹੜੀ ਇਨਕਲਾਬੀ ਲਹਿਰ ਆ ਉਹਦਾ ਕਿਤੇ ਨਾ ਕਿਤੇ ਉਹ ਬਹੁਤ ਛੋਟੀ ਰਹਿ ਗਈ ਇਸ ਮਾਮਲੇ ਦੇ ਵਿੱਚ। ਉਹਦਾ ਕਾਰਨ ਇਹ ਆ ਕਿ ਆਪ ਮੁਹਾਰਤਾ ਦੇ ਮੂਹਰੇ ਗੋਡੇ ਟੇਕਣੇ ਅਤੇ ਆਰਥਿਕਤਾਵਾਦ ਦੀ ਦਲਦਲ ਦੇ ਵਿੱਚ ਧੱਸ ਜਾਣਾ, ਜਿਹੜਾ ਇੱਕ ਬਾਹਰੋਂ ਚ ਵਿਗਿਆਨਕ ਚੇਤਨਾ ਲੈ ਕੇ ਜਾਣੀ ਹੁੰਦੀ ਆ, ਉਹਨੂੰ ਸਮਝਣਾ ਹੁੰਦਾ, ਉਹਦੇ ਖਿਲਾਫ ਇਕਜੁੱਟ ਜਿਹੜਾ ਸੰਘਰਸ਼ ਲੜਨਾ ਹੁੰਦਾ, ਜਿੱਡੀ ਤੀਬਰਤਾ ਦੇ ਨਾਲ ਲੜਨਾ ਹੁੰਦਾ, ਉਹਦੀ ਘਾਟ ਜਿਹੜੀ ਹੈਗੀ ਆ ਇਹਨਾਂ ਲਹਿਰਾਂ ਦੇ ਵਿੱਚ ਵੀ ਹੈਗੀ ਆ। ਜਿਹਦਾ ਕਰਕੇ ਜੇ ਅੱਜ ਪੂਰੀ ਤੁਸੀਂ ਜਵਾਨੀ ਦਾ ਹਾਲ ਦੇਖੋ, ਉਹ ਜਿਹੜੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਇਹਨਾਂ ਸੰਘਰਸ਼ਾਂ ਦੀ ਅਗਵਾਈ ਕਰਨੀ ਆ, ਜਿਨ੍ਹਾਂ ਨੇ ਭਵਿੱਖ ਦੇ ਵਿੱਚ ਇੱਕ ਸਮਾਜਿਕ ਤਬਦੀਲੀ ਦਾ ਚਿੰਨ੍ਹ ਪ੍ਰਤੀਕ ਬਣਨਾ ਹੈਗਾ, ਉਹ ਹਾਲਤ ਜਿਹੜੀ ਹੈਗੀ ਕਿਤੇ ਨਾ ਕਿਤੇ ਬਹੁਤ ਪਿੱਛੇ ਜਾ ਚੁੱਕੀ ਹੈਗੀ ਆ। ਅਤੇ ਪੰਜਾਬ ਦੀ ਧਰਤੀ ਦਾ, ਭਾਰਤ ਦੀ ਧਰਤੀ ਦਾ ਜਾਂ ਕੁੱਲ ਦੁਨੀਆ ਦੇ ਵਿੱਚ ਇਹ ਦੁਖਾਂਤ ਹੈ ਕਿ ਜਿੱਡਾ ਤਿੱਖਾ ਤੇ ਤੋੜ ਵਿਛੋੜਾ ਇਹਨਾਂ ਚੀਜ਼ਾਂ ਨਾਲੋਂ, ਟਰੇਡ ਯੂਨੀਅਨਵਾਦ ਨਾਲੋਂ, ਆਰਥਿਕਤਾਵਾਦ ਨਾਲੋਂ, ਆਪ ਮੁਹਾਰਤਾ ਨਾਲੋਂ ਕਰਕੇ ਇੱਕ ਵਿਗਿਆਨਕ ਚੇਤਨਾ ਜਿਹੜੀ ਹੈਗੀ ਆ ਇਨਕਲਾਬ ਦੀ, ਸਾਇੰਸ ਦੀ, ਉਹ ਵਿਗਿਆਨ ਦੀ, ਉਹ ਜਿਹੜੀ ਲੈ ਕੇ ਜਾਣੀ ਆ। ਅਤੇ ਜਿਹੜਾ ਇਹਨਾਂ ਸਿਆਸੀ ਧਿਰਾਂ ਦੇ ਵਿੱਚ ਜਿਹੜੇ ਸਮਾਜ ਦੀ ਸਿਹਤਮੰਦ ਸਮਾਜ ਦੀ ਸਿਰਜਣਾ ਦੇ ਵਿੱਚ ਲੱਗੀਆਂ, ਇਹਨਾਂ ਦੇ ਅੰਦਰ ਜਿਹੜੀ ਇੱਕ ਸੰਵਾਦ ਹੋਣਾ, ਉਹ ਸੰਵਾਦ ਨੌ ਸਾਲਾਂ ਬਾਅਦ ਜਿੱਥੇ ਇਹ ਲੱਗਦਾ ਹੁੰਦਾ ਵੀ ਕਿ ਬਹੁਤ ਐਡਵਾਂਸ ਕਰ ਗਈ ਹੋਣੀ ਆ ਮੂਵਮੈਂਟ ਅਤੇ ਬਹੁਤ ਚੀਜ਼ਾਂ ਉਹਦੇ ਵਿੱਚ ਆ ਗਈਆਂ ਹੋਣੀਆਂ, ਉਹ ਮਨਫੀ ਆ। ਉਹ ਤੁਹਾਨੂੰ ਕਿਤੇ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਉਸ ਰੂਪ ਦੇ ਵਿੱਚ ਦੇਖਣ ਨੂੰ ਮਿਲਦੀਆਂ ਨਹੀਂ। ਅਤੇ ਜਿੰਨਾ ਚਿਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਵਰਤਾਰੇ ਨਹੀਂ ਹੁੰਦੇ ਹੈਗੇ, ਜਿਹੜੀ ਜਿਹੜੀ ਲਹਿਰ ਨੇ ਇਹਦੀ ਅਗਵਾਈ ਕਰਨੀ ਹੈਗੀ ਆ, ਅਤੇ ਜਿਹੜੇ ਨੌਜਵਾਨ ਵੀ ਇਹਨਾਂ ਲਹਿਰਾਂ ਦੇ ਵਿੱਚ ਆ ਰਹੇ ਹੈਗੇ ਆ, ਜੇ ਉਹ ਵੀ ਇਹਨਾਂ ਚੀਜ਼ਾਂ ਨਾਲੋਂ, ਰਵਾਇਤੀ ਕਿਸਮ ਦੀ ਪ੍ਰੈਕਟਿਸ ਨਾਲੋਂ ਤੋੜ ਵਿਛੋੜਾ ਨਹੀਂ ਕਰਨਗੇ, ਜੇ ਉਹ ਵੀ ਇੱਕ ਸਾਂਚੇ ਘੜ ਲੈਣਗੇ ਅਤੇ ਉਹਦੇ ਵਿੱਚ ਅੰਤਰਮੁਖਤਾ ਦੇ ਵਿੱਚ ਬਾਹਰ ਮੁਖੀ ਵਿਕਾਸ ਨੂੰ ਫਿੱਟ ਕਰਨ ਦੀ ਕੋਸ਼ਿਸ਼ ਕਰਨਗੇ, ਨਹੀਂ ਹੋਣ ਵਾਲਾ। ਇਸ ਕਰਕੇ ਪਿਛਲੇ ਜਿਹੜੇ ਚਾਲੀ ਪੰਜਾਹ ਸਾਲ ਦਾ ਭਾਰਤ ਦੇ ਵਿੱਚ ਬਹੁਤ ਸਾਰੀਆਂ ਚੰਗੀਆਂ ਪ੍ਰਾਪਤੀਆਂ ਹੋਣ ਦੇ ਬਾਵਜੂਦ, ਕੁਰਬਾਨੀਆਂ ਹੋਣ ਦੇ ਬਾਵਜੂਦ, ਬਹੁਤ ਚੰਗਾ ਵੱਡਾ ਫਲਸਫਾ ਹੋਣ ਦੇ ਬਾਵ ਬਾਵਜੂਦ ਵੀ ਜਿਹੜੀਆਂ ਕਮਜ਼ੋਰੀਆਂ ਰਹਿ ਰਹੀਆਂ, ਉਹ ਇਹ ਨੇ ਕਿ ਅਸੀਂ ਬਹੁਤ ਹੀ ਰਵਾਇਤੀ ਕਿਸਮ ਦਾ ਇੱਕ ਰਟਨ ਮੰਤਰ, ਇੱਕ ਫੋਕੀ ਨਾਅਰੇਬਾਜ਼ੀ ਦੇ ਦਾ ਇੱਕ ਮਾਹੌਲ ਸਿਰਜ ਲਿਆ, ਜਿਹਦੀਆਂ ਕਮਜ਼ੋਰੀਆਂ ਸਾਨੂੰ ਦੇਖਣ ਨੂੰ ਮਿਲੀਆਂ। ਤੁਹਾਨੂੰ ਜਿਹੜੇ ਬਹੁਤ ਸਾਰੇ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਨੇ ਨਾਮ ਨਿਹਾਦ, ਜਿਨ੍ਹਾਂ ਨੇ ਇੱਕ ਫੱਟਾ ਲਾਇਆ ਹੋਇਆ ਸਿਰਫ, ਅਤੇ ਉਹਨਾਂ ਨੇ ਉਹਨਾਂ ਲੀਡਰਾਂ ਨੇ ਬਹੁਤ ਇਸ ਕਿਸਾਨ ਸੰਘਰਸ਼ ਦੇ ਵਿੱਚੋਂ ਇੱਕ ਵੀ ਚੌਧਰ, ਥਾਣੇਦਾਰ ਵਾਲੀ ਚੌਧਰ, ਉਹਨਾਂ ਦੇ ਦਾਅਵੇ ਕਈ ਵਾਰੀ ਇਹ ਲੱਗਦੇ ਹੁੰਦੇ ਵੀ ਉਹ ਲੈਨਨ ਨਾਲੋਂ ਵੀ ਵੱਡੇ ਦਾਅਵੇ ਕਰ ਰਹੇ ਹੁੰਦੇ ਆ, ਵੀ ਜਿਵੇਂ ਕੋਈ ਸਮਾਜ ਦੀ ਤਬਦੀਲੀ ਦੇ ਵਿੱਚ ਲੱਗੇ ਹੁੰਦੇ ਹੈਗੇ ਆ। ਦਾਅਵੇਦਾਰੀਆਂ ਵੱਡੀਆਂ ਨੇ, ਈਗੋ ਬਹੁਤ ਜ਼ਿਆਦਾ ਆ, ਥਾਣੇਦਾਰੀ ਆ, ਫੰਡਾਂ ਦੇ ਵਿੱਚ ਘਪਲੇਬਾਜ਼ੀ। ਜਦੋਂ ਅਸੀਂ ਇਹ ਕਹਿੰਦੇ ਆ ਵੀ ਕਿ ਜਿਹੜੇ ਆਹ ਵਿਹਲੜ ਹੈਗੇ ਨੇ, ਇਹ ਲੋਕਾਂ ਦੀ ਪੂੰਜੀ ਦੇ ਉੱਤੇ ਪਲਦੇ ਨੇ, ਤਾਂ ਬਹੁਤ ਸਾਰੇ ਤੁਹਾਨੂੰ ਜਿਹੜੇ ਨਾਮ ਨਿਹਾਦ ਕਿਸਾਨ ਜਥੇਬੰਦੀਆਂ ਦੇ ਲੀਡਰ ਨੇ, ਉਹ ਤੁਹਾਨੂੰ ਪਰਜੀਵੀ ਲੱਗਣਗੇ। ਤੁਹਾਨੂੰ ਇਹ ਲੱਗੂ ਕਿ ਲੋਕਾਂ ਦੇ ਫੰਡ ਦੇ ਉੱਤੇ ਪਲ ਰਹੀਆਂ ਜੋਕਾਂ ਨੇ ਇਹ। ਤਾਂ ਇਸ ਹੱਦ ਤੱਕ ਹਾਲਤ ਜਾਣੀ ਦੀ ਜਿੱਡਾ ਪਵਿੱਤਰ ਕਾਜ ਆ ਇਹ, ਜਿੱਡੀ ਇਹਦੇ ਵਿੱਚ ਨੈਤਿਕਤਾ ਹੋਣੀ ਚਾਹੀਦੀ ਆ, ਉਹ ਨੈਤਿਕਤਾ ਕਿਤੇ ਨਾ ਕਿਤੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰਾ ਜਾਣੀ ਦੀ ਅਸੀਂ ਦੇਖਦੇ ਹਾਂ ਥਾਵਾਂ ਦੇ ਉੱਤੇ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ, ਉਹਦਾ ਤਿਆਗ ਕਰ ਚੁੱਕੀਆਂ ਨੇ। ਉਹ ਉਸ ਚੌਧਰ ਦੇ ਵਿੱਚ ਪਈਆਂ ਹੋਈਆਂ ਨੇ, ਨਾਮਣਾ ਖੱਟਣ ਦੀ ਚੌਧਰ ਦੇ ਵਿੱਚ ਫਸੀਆਂ ਹੋਈਆਂ ਨੇ। ਸਮਾਜ ਦੇ ਵਿੱਚ ਬੁਨਿਆਦੀ ਤਬਦੀਲੀ, ਉਹਦੇ ਲਈ ਓਡੀ ਜੁਰਤ ਹੋਣੀ ਅਤੇ ਉਸ ਉਸ ਵਿਗਿਆਨ ਨੂੰ ਪ੍ਰਮੁੱਖ ਰੱਖਣਾ, ਇਹ ਇਹ ਜਿਹੜੀ ਹੈਗੀ ਆ, ਇਹ ਇਹ ਪੰਜਾਬ ਦੀ ਪੰਜਾਬ ਦੇ ਅੰਦਰ ਜਾਂ ਭਾਰਤ ਦੇ ਅੰਦਰ ਜਾਂ ਦੁਨੀਆ ਭਰ ਦੇ ਅੰਦਰ ਜਦੋਂ ਉਹਨਾਂ ਲਹਿਰਾਂ ਦੇ ਇਨਕਲਾਬਾਂ ਤੋਂ ਪਹਿਲਾਂ ਦਾ ਇਤਿਹਾਸ ਪੜ੍ਹਦੇ ਹਾਂ, ਤਾਂ ਉਹ ਇੱਕ ਜਿਹੜਾ ਤਿੱਖਾ ਵਿਚਾਰਧਾਰਕ ਘੋਲ ਉਹ ਲੜਦੇ ਸੀਗੇ, ਜਿਹਦੇ ਵਿੱਚ ਜਿਹਨੂੰ ਪ੍ਰਮੁੱਖ ਰੱਖਦੇ ਸੀਗੇ ਕਿ ਸਮਾਜਵਾਦ ਦਾ ਜਿਹੜਾ ਵਿਗਿਆਨ ਆ, ਉਹੀ ਕੋਈ ਤਬਦੀਲੀ ਕਰ ਸਕਦਾ। ਅਤੇ ਇਹ ਉਹ ਤਬਦੀਲੀ ਤੋਂ ਕਿਤੇ ਨਾ ਕਿਤੇ ਇਹ ਸਾਰਾ ਜਿਹੜਾ ਹੈਗਾ ਉਹ ਉਹ ਟੁੱਟ ਚੁੱਕੀਆਂ ਨੇ। ਕੈਨੇਡਾ ਦੇ ਅੰਦਰ ਵੀ ਅਸੀਂ ਇਸੇ ਤਰ੍ਹਾਂ ਦੇਖਦੇ ਨੇ ਕਿ ਫੱਟੇ ਲਾਏ ਹੋਏ ਨੇ, ਸ਼ਬਦਾਵਲੀ ਤੁਸੀਂ ਬਹੁਤ ਲੋਕ ਪੱਖੀ ਵਰਤਦੇ ਹੋ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇੱਕ ਫੈਸ਼ਨੇਬਲ ਨਾਅਰਾ ਬਣ ਗਿਆ ਕਿ ਲੋਕ ਪੰਜਾਬ, ਮਤਲਬ ਉਹ ਜਿਹੜੇ ਤੁਸੀਂ ਸ਼ਬਦ ਨੇ ਹੈ ਨਾ, ਮਤਲਬ ਉਹ ਸ਼ਬਦ ਇੱਕ ਫੈ ਫੈਸ਼ਨ ਬਣਾ ਲਏ, ਤੁਸੀਂ ਫੈਸ਼ਨ ਬਣਾ ਲਏ। ਅਤੇ ਉਹ ਫੈਸ਼ਨ ਜਿਹੜਾ ਹੈਗਾ ਉਹ ਕੈਨੇਡਾ ਦੇ ਅੰਦਰ ਵੀ ਤੁਸੀਂ ਬਹੁਤ ਸਾਰੀਆਂ ਪ੍ਰੋਗਰੈਸਿਵ ਤਾਕਤਾਂ ਇਹੋ ਜਿਹੀਆਂ ਦੇਖੋਗੇ ਕਿ ਉਹਨਾਂ ਨੇ ਇਹ ਐਂ ਜੇ ਬਣਾ ਲਿਆ ਵੀ ਇੱਦੋਂ ਆਹ ਇੱਕ ਸੇਫਟੀ ਜ਼ੋਨ ਹੈਗਾ, ਇਹ ਤੋਂ ਅਸੀਂ ਬਾਹਰ ਨਹੀਂ ਜਾਣਾ, ਜਿਹਦੇ ਨਾਲ ਸਾਡਾ ਇੱਕ ਲੋਕ ਪੱਖੀ ਮਖੌਟਾ ਜਾਂ ਚਿਹਰਾ ਬਣਿਆ ਰਵੇ, ਪਰ ਬੁਨਿਆਦੀ ਤਬਦੀਲੀ ਕੋਈ ਇਹਦੇ ਲਈ ਕੁਰਬਾਨੀ, ਕੋਈ ਲੋਕਾਂ ਦੇ ਨਾਲ ਸੰਘਰਸ਼ਾਂ ਦੇ ਵਿੱਚ ਖੜ੍ਹਨਾ ਜਾਂ ਉਸ ਵਿਗਿਆਨਕ ਵਿਚਾਰਧਾਰਾ ਨੂੰ ਇਹੋ ਜਿਹੇ ਪੂੰਜੀਵਾਦੀ ਮੁਲਕਾਂ ਦੇ ਵਿੱਚ ਧੜੱਲੇ ਨਾਲ ਲੋਕਾਂ ਦੇ ਸਾਹਮਣੇ ਰੱਖਣਾ, ਜਾਣੀ ਦੀ ਇੱਥੋਂ ਤੱਕ ਦੀਆਂ ਦਿੱਕਤਾਂ ਦੁਨੀਆ ਭਰ ਦੇ ਵਿੱਚ ਐਂ ਦੇਖਣ ਨੂੰ ਮਿਲੀਆਂ। ਇਹ ਇਹ ਦਿੱਕਤਾਂ ਨੇ।
ਹਾਂ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ, ਫਿਰ ਸਵਾਲ ਤੁਹਾਡੇ ਤੇ ਵੀ ਆ ਜਾਂਦਾ ਕਿ ਤੁਸੀਂ ਬਹੁਤ ਸਾਰੇ ਗੱਲਾਂ ਦੇ ਸਵਾਲ ਉਠਾ ਰਹੇ ਹੋ, ਕੀ ਤੁਸੀਂ ਕਰੋਗੇ ਇਹਨਾਂ ਚੀਜ਼ਾਂ ਨੂੰ? ਜੇ ਉਹ ਨਹੀਂ ਕਰਦੇ, ਤੁਸੀਂ ਕੀ ਕਰੋਗੇ?
ਦੇਖੋ, ਵੱਡੀ ਗੱਲ ਇਹ ਹੈਗੀ ਆ ਵੀ ਤੁਸੀਂ ਬਹੁਤ ਪਹਿਲੀ ਗੱਲ ਤਾਂ ਇਹ ਹੈਗਾ ਕਿ ਤੁਸੀਂ ਮੂਵਮੈਂਟ ਦੇ ਵਿੱਚ ਇਹ ਦੇਖੋਗੇ ਕਿ ਕੋਈ ਮੰਨਣ ਨੂੰ ਇਸ ਗੱਲ ਨੂੰ ਤਿਆਰ ਨਹੀਂ ਵੀ ਕੋਈ ਸੰਕਟ ਹੈ, ਵੀ ਕ੍ਰਾਈਸਿਸ ਹੈ, ਉਹਦੇ ਵਿੱਚ ਪ੍ਰੋਬਲਮਾਂ ਹੈਗੀਆਂ ਨੇ, ਫਾਸ਼ੀਵਾਦ ਦਾ ਹਮਲਾ ਜਿੱਡੀ ਵੱਡੀ ਪੱਧਰ ਦੇ ਉੱਤੇ ਆ ਰਿਹਾ, ਇਹਦੇ ਮੋੜਵੇਂ ਰੂਪ ਦੇ ਵਿੱਚ ਜਿੱਡੀ ਜਿੱਡੀ ਇਕਜੁੱਟਤਾ ਪੂਰੀ ਮੂਵਮੈਂਟ ਦੀ ਏਕਤਾ ਦੀ ਲੋੜ ਹੈਗੀ ਆ, ਇਹਨਾਂ ਚੀਜ਼ਾਂ ਦੇ ਖਿਲਾਫ ਜਿਹੜਾ ਤਕੜਾ ਵਿਚਾਰਧਾਰਕ ਘੋਲ ਚਲਾਉਣ ਦੀ ਲੋੜ ਹੈਗੀ ਆ। ਇੱਕ ਤਾਂ ਇਸ ਗੱਲ ਨੂੰ ਪਹਿਲਾਂ ਮੰਨਣਾ ਹੀ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਦੂਸਰੀ ਗੱਲ, ਜਿੱਥੋਂ ਤੱਕ ਕੋਈ ਇੱਕ ਵਿਅਕਤੀ ਦਾ ਸਵਾਲ ਨਹੀਂ, ਇਸ ਗੱਲ ਦੇ ਉੱਤੇ ਗੱਲ ਨਹੀਂ ਟਿਕੀ ਹੋਈ ਕਿ ਮਨਦੀਪ ਇਸ ਗੱਲ ਨੂੰ ਲੈ ਕੇ ਚੱਲਦਾ ਕਿ ਨਹੀਂ ਚੱਲਦਾ, ਕਿ ਉਹ ਸਿਰ ਤਲੀ 'ਤੇ ਧਰ ਕੇ ਮਤਲਬ ਕੋਈ ਐਂ ਮਤਲਬ ਕੁਰਬਾਨੀ ਦਾ ਕੋਈ ਸਿਰਜਦਾ ਕਿ ਨਹੀਂ ਸਿਰਜਦਾ।
ਪਰ ਇੱਕ ਵਿਅਕਤੀ ਦਾ ਵੀ ਰੋਲ ਤਾਂ ਹੁੰਦਾ ਨਾ।
ਨਹੀਂ, ਬਿਲਕੁਲ ਵਿਅਕਤੀ ਦਾ ਰੋਲ ਹੁੰਦਾ, ਇਹਦੇ ਬਾਵਜੂਦ ਵੀ ਇਹ ਇਹ ਤਾਂ ਜੇ ਐਂ ਇੱਕ ਵਿਅਕਤੀ 'ਤੇ ਹੀ ਡਿਪੈਂਡ ਕਰਦਾ ਹੋਵੇ ਤਾਂ ਵਿਅਕਤੀਵਾਦ ਤਾਂ ਅੱਜ ਪੂਰੀ ਲਹਿਰ ਦੇ ਅੰਦਰ ਆ, ਤਾਂ ਵਿਅਕਤੀ ਪੂਜਾ ਵੀ ਪੂਰੀ ਲਹਿਰ ਦੇ ਅੰਦਰ ਆ। ਬਹੁਤ ਸਾਰੇ ਸੂਰਮੇ ਐਂ ਆਉਂਦੇ ਵੀ ਆ ਬਣ ਕੇ, ਕਦੇ ਸੂਰਮੇ ਐਂ ਇਤਿਹਾਸ ਸਿਰਜਦੇ ਨਹੀਂ ਹੁੰਦੇ। ਇਸ ਕਰਕੇ ਇਹਨਾਂ ਚਿੰਤਾਵਾਂ ਦੇ ਲੜ ਫੜਨਾ, ਇਹਨਾਂ ਨੂੰ ਤੁ ਇਹਦੇ ਵੱਲ ਨੂੰ ਤੁਰਨਾ, ਊਂ ਇਹ ਗੱਲ ਕਹਿਣ ਇਕੱਲੇ ਦਾਅਵੇ ਕਰਨ ਨਾਲ ਹੀ ਕੁਛ ਹੋਣ ਵਾਲਾ ਨਹੀਂ ਹੈ। ਜੋ ਅਸੀਂ ਐ ਉੱਥੇ ਵੀ ਕਰ ਰਹੇ ਹੈਗੇ ਹਾਂ, ਜਿਨ੍ਹਾਂ ਹਾਲਤਾਂ ਦੇ ਵਿੱਚ ਰਹਿ ਕੇ ਵੀ ਕਰ ਰਹੇ ਹਾਂ, ਜਾਂ ਇਸ ਗੱਲ ਨੂੰ ਪਹਿਚਾਣ ਰਹੇ ਹਾਂ, ਜਾਂ ਇਹਨੂੰ ਇਹਨੂੰ ਅਬਜ਼ਰਵ ਕਰ ਰਹੇ ਹਾਂ ਕਿ ਆਹ ਘਾਟਾਂ ਕਮਜ਼ੋਰੀਆਂ ਨੇ, ਇਹ ਲਹਿਰ ਦੀ ਲਹਿਰ ਦੀ ਲਹਿਰ ਐਡਵਾਂਸ ਕਰੇ, ਅੱਗੇ ਵਧੇ, ਇਹ ਉਹਦੀ ਮਜ਼ਬੂਤੀ ਲਈ ਆ, ਨਾ ਕਿ ਇਹ ਕਿ ਲਹਿਰ ਜਿਹੜੀ ਹੈਗੀ ਆ। ਇਹ ਪੱਕਾ ਵਿਸ਼ਵਾਸ ਹੈ ਕਿ ਇਸ ਲਹਿਰ ਤੋਂ ਬਿਨਾਂ ਹੋਰ ਦੁਨੀਆ ਦੇ ਵਿੱਚ ਕੋਈ ਤੀਸਰਾ ਫਲਸਫਾ ਨਹੀਂ ਹੈ ਕਿ ਜਿਹੜਾ ਤਬਦੀਲੀ ਦਾ ਅੱਜ ਤੱਕ ਦੇ ਮਨੁੱਖੀ ਇਤਿਹਾਸ ਦੇ ਅੰਦਰ ਜੇ ਕੋਈ ਤਬਦੀਲੀ ਹੋਣੀ ਹੈ ਤਾਂ ਇਸ ਫਲਸਫੇ ਦੇ ਵਿੱਚ ਆਉਣੀ ਆ। ਇਹਨਾਂ ਫਲਸਫਿਆਂ ਇਸ ਫਲਸਫੇ ਦੇ ਅੰਦਰ ਘਾਟਾਂ ਕਮਜ਼ੋਰੀਆਂ, ਉਹਦੇ 'ਤੇ ਸੰਵਾਦ ਰਚਾਉਣਾ, ਉਹਦੇ ਉੱਤੇ ਧਿਆਨ ਕੇਂਦਰਿਤ ਕਰਨਾ, ਇਹ ਜਿਹੜਾ ਗੱਡਾ ਗਾਰੇ ਦੇ ਵਿੱਚ ਪਿਛਲੇ ਸਮੇਂ ਤੋਂ ਫਸਿਆ ਹੋਇਆ। ਜਦੋਂ ਅਸੀਂ ਅੱਜ ਤੋਂ ਬਾਰਾਂ ਪੰਦਰਾਂ ਸਾਲ ਪਹਿਲਾਂ ਵੀ ਇਹ ਲਿਖਿਆ ਸੀ ਕਿ ਬੁੱਢੀ ਹੋਈ ਹੋ ਰਹੀ ਲਹਿਰ ਨੂੰ ਜਵਾਨੀ ਦੀ ਲੋੜ, ਤਾਂ ਉਹ ਜਵਾਨੀ ਦੀ ਲੋੜ ਇਕੱਲਾ ਉਮਰ ਦੇ ਹਿਸਾਬ ਨਾਲ ਜਵਾਨੀ ਦੀ ਲੋੜ ਨਹੀਂ, ਤਾਂ ਇਸ ਲਹਿਰ ਦੇ ਅੰਦਰ ਜਿਹੜੇ ਨਵੇਂ ਇੱਕ ਰਾਹ ਕੱਢਣੇ ਹੁੰਦੇ ਹੈਗੇ ਆ, ਉਹਨਾਂ ਦੀ ਵੀ ਲੋੜ ਹੈਗੀ ਆ। ਉਹ ਫਲਸਫੇ ਦੇ ਪੱਧਰ ਦੇ ਉੱਤੇ ਸਮਾਜਵਾਦ ਦੀ, ਉਹਦੀ ਵਿਗਿਆਨਕ ਕਮਿਊਨਿਜ਼ਮ ਦੀ ਜਿਹੜੀ ਵਿਗਿਆਨਕ ਚੇਤਨਾ ਹੈਗੀ ਆ, ਉਹਦਾ ਬਹੁਤ ਵੱਡਾ ਰੋਲ ਆ। ਤਾਂ ਇਸੇ ਕਰਕੇ ਜਿਹੜਾ ਪਿਛਲੇ ਸਾਲ ਦੀ ਇੱਕ ਪ੍ਰੈਕਟਿਸ, ਜਿਹਨੂੰ ਮੈਂ ਪਹਿਲਾਂ ਗੱਲਾਂ ਸਾਰੀਆਂ ਇਹ ਕਰਕੇ ਆਇਆ ਵੀ ਆਰਥਿਕਤਾਵਾਦ, ਆਪ ਮੁਹਾਰਾ ਸਾਰਾ ਇਹ ਚੱਲ ਰਿਹਾ, ਜਿਹੜਾ ਟ੍ਰੇਡ ਯੂਨੀਅਨਵਾਦ ਹੈਗਾ, ਉਹ ਐਡਾ ਭਾਰੂ ਪੈ ਗਿਆ ਕਿ ਲੋਕਾਂ ਨੂੰ ਸਮਾਜਿਕ ਤਬਦੀਲੀ ਤਾਂ ਵੱਡੀ ਗੱਲ ਨਹੀਂ ਲੱਗਦੀ। ਅਗਲੇ ਨੂੰ ਤਾਂ ਇਹ ਲੱਗਦਾ ਕਿ ਜੇ ਕੋਈ ਕਿਸਾਨ ਲੀਡਰ ਜਾ ਕੇ ਥਾਣੇ 'ਚ ਖੜ੍ਹ ਜਾਂਦਾ ਤਾਂ ਉਹ ਇਹ ਸਮਝਣ ਲੱਗ ਜਾਂਦਾ ਕਿ ਵੀ ਸਾਡੀ ਇੱਥੇ ਮਤਲਬ ਪੁੱਗਤ ਹੈਗੀ ਆ, ਮਾਮਲਾ ਉੱਥੇ ਤੱਕ ਹੀ ਸੀਮਿਤ ਰੱਖਣਾ ਚਾਹੁੰਦੇ ਆ, ਗੱਲ ਗਾਹਾਂ ਨਹੀਂ ਵੱਧ ਰਹੀ। ਹੁਣ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਢਿੱਡ ਵੱਡਾ ਹੋ ਗਿਆ, ਲੱਤਾਂ ਕਮਜ਼ੋਰ ਹੋ ਗਈਆਂ। ਤਾਂ ਇਹ ਕਿਸਾਨ ਮੋਰਚੇ ਦੀਆਂ ਬਹੁਤ ਸਾਰੀਆਂ ਪ੍ਰਾਪਤੀਆਂ ਹੋਣ ਦੇ ਬਾਵਜੂਦ ਇਹ ਖਾਮੀਆਂ ਨੇ, ਜਿਹੜੀਆਂ ਖਾਮੀਆਂ ਦੇ ਉੱਤੇ ਧਿਆਨ ਕੇਂਦਰਿਤ ਕਰੇ ਤੋਂ ਬਿਨਾਂ ਇਹ ਐਡਵਾਂਸ ਨਹੀਂ ਹੋ ਸਕਦਾ।
ਤਾਂ ਕੀ ਲੱਗਦਾ, ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਤਾਂ ਇਹ ਆ ਵੀ ਬਹੁਤ ਮਾਣ ਮਹਿਸੂਸ ਕੀਤਾ ਜਾਂਦਾ ਕਿਸਾਨ ਅੰਦੋਲਨ ਜਿੱਤਿਆ, ਕੀ ਲੱਗਦਾ ਇਸ ਤੋਂ ਬਾਅਦ ਕੋਈ ਮੂਵਮੈਂਟ ਹੈ ਜਿਹੜੀ ਉਹ ਕਿਹੋ ਜਿਹੀ ਹੋਣੀ ਚਾਹੀਦੀ ਹੈ, ਉਹਦਾ ਰੂਪ ਕੀ ਹੋਵੇ, ਕਿੰਨਾ ਕਿੰਨਾ ਮੁੱਦਿਆਂ ਤੇ ਹੋਣੀ ਚਾਹੀਦੀ ਹੈ?
ਦੇਖੋ, ਬਹੁਤ ਸਾਰੇ ਜਿਹੜੇ ਸਮਾਜਿਕ ਮੁੱਦੇ ਨੇ, ਜਿਹੜੇ ਪੋਲੀਟੀਕਲ ਮੁੱਦੇ ਹੈਗੇ ਨੇ, ਉਹਨਾਂ ਦੇ ਉੱਤੇ ਜਿਵੇਂ ਫੋਰ ਐਗਜ਼ਾਮਪਲ ਪੰਜਾਬ ਦੇ ਅੰਦਰ ਦਸ ਲੱਖ ਦੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਐ ਪ੍ਰੋਟੈਸਟ ਨਹੀਂ ਆਰਥਿਕ ਮੰਗਾਂ ਮਸਲਿਆਂ ਤੇ ਹੋਇਆ ਹੋਣਾ, ਪਰ ਤੁਹਾਨੂੰ ਬਾਹਰਲੇ ਮੁਲਕਾਂ ਦੇ ਵਿੱਚ ਇਕੱਲੇ ਕਲਾਈਮੇਟ ਚੇਂਜ ਨੂੰ ਲੈ ਕੇ ਦਸ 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 ਲੱਖ ਦੇ ਪ੍ਰੋਟੈਸਟ ਮਿਲ ਜਾਣਗੇ। ਤੁਹਾਨੂੰ ਰਾਈਟ ਟੂ ਅਬੋਰਸ਼ਨ ਨੂੰ ਲੈ ਕੇ ਅਮਰੀਕਾ ਦੇ ਅੰਦਰ ਤੇ ਅਰਜਨਟੀਨਾ ਦੇ ਅੰਦਰ ਲੱਖਾਂ ਦੀ ਗਿਣਤੀ ਦੇ ਵਿੱਚ ਪ੍ਰੋਟੈਸਟ ਮਿਲ ਜਾਣਗੇ। ਤੁਹਾਨੂੰ ਫਲਸਤੀਨ ਜੰਗ ਦੇ ਵਿਰੋਧ ਦੇ ਵਿੱਚ, ਜਿਹੜੇ ਕਿ ਨਿਰੋਲ ਪੋਲੀਟੀਕਲ ਇਸ਼ੂ ਹੈਗੇ ਆ ਜੰਗ ਦੇ ਵਿਰੋਧ ਨੂੰ ਲੈ ਕੇ, ਉਸ ਉਹਦੇ ਲਈ ਸਮਾਜਿਕ ਚੇਤਨਾ ਹੋਣੀ ਬਹੁਤ ਜ਼ਰੂਰੀ ਆ। ਉਹ ਫਲਸਤੀਨ ਦੀ ਜੰਗ ਦੇ ਵਿਰੋਧ ਦੇ ਵਿੱਚ ਅਮਰੀਕਾ ਦੇ ਗੜ੍ਹ ਦੇ ਅੰਦਰ ਅਮਰੀਕਾ ਦੇ ਵਿੱਚ ਇੱਕ ਹਥਿਆਰਾਂ ਨੂੰ ਲਿਜਾ ਰਹੇ ਸ਼ਿਪ ਨੂੰ ਰੋਕਿਆ ਲੋਕਾਂ ਨੇ। ਕੈਨੇਡਾ ਦੇ ਵਿੱਚ ਫੈਕਟਰੀ ਦੇ ਮੂਹਰੇ ਜਿੱਥੇ ਹਥਿਆਰ ਬਣ ਰਹੇ ਆ ਜਿਹੜੇ ਯੂਰਪ ਨੂੰ ਜਿਹੜੇ ਭੇਜੇ ਜਾ ਰਹੇ ਸੀਗੇ ਯੂਕਰੇਨ ਨੂੰ, ਉਹ ਰੋਕੇ। ਤਾਂ ਇਹਨਾਂ ਸਿਆਸੀ ਮਸਲਿਆਂ ਦੇ ਉੱਤੇ, ਇਹ ਤੋਂ ਬਿਨਾਂ ਵੀ ਜਿਹੜੇ ਸਿਆਸੀ ਸਮਝ ਦੇ ਮਸਲੇ ਹੈਗੇ ਨੇ, ਉਹਨਾਂ ਨੂੰ ਲੈ ਕੇ ਮਤਲਬ ਲੱਖਾਂ ਲੱਖਾਂ ਦੇ ਪ੍ਰੋਟੈਸਟ ਹੋ ਜਾਂਦੇ ਨੇ। ਤਾਂ ਪੰਜਾਬ ਦੇ ਅੰਦਰ ਜਿਹੜਾ ਹੈਗਾ ਵੀ ਜਿਹਨੂੰ ਅਸੀਂ ਆਰਥਿਕਤਾਵਾਦ ਇਕੱਲਾ ਸ਼ਬਦ ਨਹੀਂ ਹੈ, ਉਹ ਇਹ ਆ ਵੀ ਕੀ ਆਪਦੀਆਂ ਹਿੱਤਾਂ ਲਈ ਲੜਨਾ ਤਾਂ ਮਤਲਬ ਭਾਵਾਂ ਨੂੰ ਵਧਾਉਣ ਦਾ ਜਾਂ ਹੋਰ ਮਸਲਿਆਂ ਲਈ ਲੜਨਾ ਮੁਕਾਬਲਤਨ ਆਸਾਨ ਹੁੰਦਾ, ਬਜਾਏ ਕਿ ਇਸ ਗੱਲ ਦੇ ਜਦੋਂ ਕਿਸੇ ਨੂੰ ਇਹ ਕਹੋ ਕਿ ਜੇ ਫਲਸਤੀਨ ਵਾਲੇ ਹਾਲਾਤ ਇੱਥੇ ਪੈਦਾ ਹੋ ਗਏ, ਉਹ ਮਨੁੱਖੀ ਚੇਤਨਾ ਚਾਹੀਦੀ ਆ ਕਿ ਜੇ ਕੋਈ ਇਸ ਤਰ੍ਹਾਂ ਦੀ ਸਾਮਰਾਜੀ ਜੰਗ ਲੱਗਦੀ ਹੈਗੀ ਆ ਜਿਹਦੇ ਵਿੱਚ ਉਜਾੜਾ, ਤਬਾਹੀ, ਲੋਕ ਪ੍ਰਵਾਸ ਕਰ ਰਹੇ ਆ, ਉੱਥੇ ਸ਼ਰਨਾਰਥੀ ਬਣ ਰਹੇ ਆ, ਰੋਟੀ ਤੋਂ ਆਤਰ ਹੋਏ ਪਏ ਆ, ਇੰਟਰਨੈਟ ਪਾਣੀ ਦੇ ਕਨੈਕਸ਼ਨ ਕੱਟੇ ਗਏ, ਉਹ ਜੰਗ ਵਰਗੀ ਹਾਲਤ ਜਿਹੜੀ ਭਿਅੰਕਰ ਹਾਲਤ ਆ ਉਹ 'ਚ ਰਹਿ ਰਹੇ ਆ, ਉਹਦੇ ਲਈ ਓਡੀ ਸਮਾਜਿਕ ਚੇਤਨਾ ਹੋਣੀ ਬਹੁਤ ਜ਼ਰੂਰੀ ਆ। ਤਾਂ ਭਾਰਤ ਦੇ ਜਿਹੜੇ ਜਿਹੜੇ ਅੰਦੋਲਨ ਹੈਗੇ ਨੇ, ਤਾਂ ਭਾਰਤ ਦੇ ਅੰਦੋਲਨਾਂ ਨੂੰ ਇਸ ਹੱਦ ਤੱਕ ਹੋਰ ਵੱਧ ਐਡਵਾਂਸ ਕਰਨਾ ਪਊਗਾ। ਇਹ ਨਹੀਂ ਹੈ ਕਿ ਹੋ ਨਹੀਂ ਰਹੇ, ਤਾਂ ਮੈਂ ਉਹਨਾਂ ਸਾਰੀਆਂ ਚੀਜ਼ਾਂ 'ਤੇ ਕਾਟਾ ਵੀ ਨਹੀਂ ਮਾਰ ਰਿਹਾ, ਪਰ ਮੈਂ ਜਿਹੜੀ ਗੱਲ ਤੁਸੀਂ ਜਿੱਥੋਂ ਸ਼ੁਰੂ ਕੀਤੀ ਆ ਕਿ ਉਹਦੇ ਉਹਦੇ ਵਿੱਚ ਜੇ ਇਸ ਆਰਥਿਕਤਾਵਾਦ ਦੇ ਵਿੱਚੋਂ ਇਸ ਆਪ ਮੁਹਾਰਾ ਆਪ ਮੁਹਾਰਤਾ ਜਿਹੜੀ ਚੱਲ ਰਹੀ ਆ ਉਹਦੇ ਪਿੱਛ ਲੱਗ ਬਣਨ ਨਾਲੋਂ ਜੇ ਤੁਸੀਂ ਉਹ ਇਸ ਰੂਪ ਦੇ ਵਿੱਚ ਸਿਆਸੀ ਚੇਤਨਤਾ ਨਹੀਂ ਲੈ ਕੇ ਜਾਓਗੇ, ਇਹਨਾਂ ਮਸਲਿਆਂ ਦੇ ਉੱਤੇ ਲੋਕ ਜਥੇਬੰਦ ਨਹੀਂ ਹੋਣਗੇ, ਉਹਨਾਂ ਦੇ ਅੰਦਰ ਇਹ ਚੇਤਨਾ ਨਹੀਂ ਆਊਗੀ, ਤਾਂ ਓਨਾ ਚਿਰ ਇਹ ਕੋਈ ਬੁਨਿਆਦੀ ਤਬਦੀਲੀ ਵੱਲ ਨੂੰ ਨਹੀਂ ਵਧਣਗੇ। ਲੋਕ ਜਿਹੜੇ ਹੈਗੇ ਆਰਥਿਕ ਮੰਗਾਂ ਮਸਲਿਆਂ ਤੇ ਸਦਾ ਲੜਦੇ ਆਏ ਆ, ਉਹ ਲੜਦੇ ਵੀ ਰਹਿਣਗੇ, ਕਈ ਵਾਰ ਆਪ ਮੁਹਾਰੇ ਵੀ ਲੜਦੇ ਆ। ਹੁਣ ਚਿੱਲੇ ਦੇ ਅੰਦਰ ਜਿਹੜਾ ਸਬ ਪ੍ਰਾਈਮ, ਚਿੱਲੇ ਦੇ ਅੰਦਰ ਇੱਕ ਮੈਟਰੋ ਦੇ ਕਿਰਾਇਆਂ ਦੇ ਵਿੱਚ ਤਿੰਨ ਪਰਸੈਂਟ ਵਾਧਾ ਹੋਇਆ ਸੀ, ਦੋ ਹਜ਼ਾਰ ਅਠਾਰਾਂ ਦੀ ਗੱਲ ਆ। ਲੱਖਾਂ ਦੀ ਲੋਕਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉੱਥੇ ਅੱਗ ਵੀ ਲਾਈ, ਬੜੇ ਮਾਰਸ਼ਲ ਜਿਹੜੇ ਪ੍ਰੋਟੈਸਟ ਵੀ ਕੀਤੇ। ਆਪ ਮੁਹਾਰੇ ਪ੍ਰੋਟੈਸਟ ਤੁਹਾਨੂੰ ਅੱਜ ਅਰਜਨਟੀਨਾ 'ਚ ਮਿਲ ਜਾਣਗੇ। ਤੁਹਾਨੂੰ ਪੀਲੀਆਂ ਜੈਕਟਾਂ ਵਾਲਿਆਂ ਦਾ ਜਿਹੜਾ ਪੂਰੇ ਫਰਾਂਸ ਦੇ ਅੰਦਰ ਅਠਾਰਾਂ ਉੱਨੀ ਦਾ ਦੌਰ ਸੀ ਉਹ ਪੂਰਾ, ਤੁਸੀਂ ਹਾਂਗਕਾਂਗ ਦੇ ਵਿੱਚ ਦੇਖਿਆ ਹੋਣਾ ਵੀ ਲੱਖਾਂ ਦੀ ਗਿਣਤੀ ਵਿੱਚ ਲੋਕ ਏਅਰਪੋਰਟ ਦੇ ਉੱਤੇ। ਇਸੇ ਤਰ੍ਹਾਂ ਤੁਸੀਂ ਬਹੁਤ ਬਹੁਤ ਸਾਰੀਆਂ ਹੋਰ ਥਾਵਾਂ ਦੇ ਉੱਤੇ ਅਸੀਂ ਦੇਖਦੇ ਹੈਗੇ ਕਿ ਲੋਕਾਂ ਨੇ ਇਜ਼ਰਾਈਲ ਦੇ ਵਿੱਚ ਵੀ ਜਾਣੀ ਦੀ ਜਿਹੜਾ ਹੈਗਾ ਉਹ ਇਜ਼ਰਾਈਲ ਦੇ ਅੰਦਰ ਵੀ ਜਿਹੜਾ ਹੈਗਾ ਡੈਮੋਕ੍ਰੇਸੀ ਨੂੰ ਲੈ ਕੇ ਲੋਕਾਂ ਨੇ ਲੱਖਾਂ ਦੇ ਪ੍ਰੋਟੈਸਟ ਕੀਤੇ। ਲੋਕ ਬਹੁਤ ਸਾਰੇ ਸਿਆਸੀ ਮੁੱਦਿਆਂ ਨੂੰ ਲੈ ਕੇ ਲੱਖਾਂ ਦੇ ਪ੍ਰੋਟੈਸਟ ਕਰਦੇ, ਪਰ ਉਹ ਕਿਸੇ ਚੇਂਜ ਦੇ ਵਿੱਚ ਨਹੀਂ ਬਦਲੇ। ਉਹਦਾ ਕਾਰਨ ਇਹ ਆ, ਉਹਦਾ ਕਾਰਨ ਇਹ ਵੀ ਕਿ ਆਪ ਮੁਹਾਰਤਾ ਜਿਹੜੀ ਹੈਗੀ ਆ, ਉਹ ਆਪ ਮੁਹਾਰਤਾ ਸਮਾਜ ਨੂੰ ਕਿਸੇ ਤਬਦੀਲੀ ਵੱਲ ਨਹੀਂ ਲੈ ਕੇ ਜਾਂਦੀ।
ਤਾਂ ਉਹ ਆਪ ਮੁਹਾਰਤਾ ਜਿਹੜੀ ਇੱਥੇ ਵੀ ਹੈਗੀ ਆ ਜਾਂ ਟ੍ਰੇਡ ਯੂਨੀਅਨਵਾਦ ਹੈਗਾ, ਇਸੇ ਕਰਕੇ ਅਸੀਂ ਬਾਰ-ਬਾਰ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਦਿੰਦੇ ਆ ਕਿ ਇਹਦੇ ਲਈ ਕੋਈ ਇਹ ਨਹੀਂ ਹੈ ਕਿ ਕੋਈ ਮੈਂ ਬਾਹਰੋਂ ਕੋਈ ਇਹੋ ਜਿਹਾ ਪ੍ਰੋਗਰਾਮ ਘੜ ਕੇ ਲੈ ਕੇ ਆਇਆ ਵੀ ਜਿਹਦੇ ਵਿੱਚ ਮੈਂ ਲੋਕਾਂ ਨੂੰ ਦੇ ਦਾਂ ਕਿ ਜੇ ਤੁਸੀਂ ਇਹਦੇ 'ਤੇ ਆ ਜਾਓ ਤਾਂ ਤੁਹਾਡੀ ਬੁਨਿਆਦੀ ਮੁਕਤੀ ਹੋ ਸਕਦੀ ਆ। ਮੇਰਾ ਮਤ ਮੇਰਾ ਜਿਹੜਾ ਸਰੋਕਾਰ ਆ ਜਾਂ ਮੇਰੀ ਚਿੰਤਾ ਜਾਂ ਮੈਂ ਜੋ ਪਿਛਲੇ ਵੀਹਾਂ ਦਿਨਾਂ ਦੇ ਵਿੱਚ ਅਬਜ਼ਰਵ ਕੀਤਾ, ਮੈਨੂੰ ਇਹ ਲੱਗਦਾ ਕਿ ਨੌ ਨੌ ਸਾਲਾਂ ਬਾਅਦ ਜਦੋਂ ਇਹ ਲੱਗਦਾ ਸੀ ਵੀ ਐਡਵਾਂਸ ਬਹੁਤ ਕਰ ਗਈ ਉਹ ਲਹਿਰ, ਤਾਂ ਉਹਦੇ ਵਿੱਚੋਂ ਇਹ ਦੇਖਣ ਨੂੰ ਮੈਨੂੰ ਮੈਨੂੰ ਮਹਿਸੂਸ ਹੋਇਆ, ਜਿਹੜੀਆਂ ਮੈਂ ਤੁਹਾਡੇ ਨਾਲ ਸਰੋਕਾਰ ਆਪਦੇ ਸਾਂਝੇ ਕੀਤੇ ਆ, ਕਿ ਲਹਿਰ ਦੇ ਮੂਹਰੇ ਬਹੁਤ ਵੱਡੀਆਂ ਚੁਣੌਤੀਆਂ ਨੇ, ਬਹੁਤ ਵੱਡੇ ਸਵਾਲ ਨੇ। ਉਹਨਾਂ ਨਾਲ ਜੇ ਆਹ ਜਿਹੜਾ ਜੋ ਆਪ ਮੁਹਾਰਾ ਚੱਲ ਰਿਹਾ ਹੈਗਾ, ਇਹਨਾਂ ਨਾਲੋਂ ਤਿੱਖਾ ਤੋੜ ਵਿਛੋੜਾ ਕਰਕੇ ਤੇ ਜੇ ਕੋਈ ਚੇਂਜ ਵੱਲ ਨੂੰ ਨਹੀਂ ਗੱਲ ਵੱਧਦੀ, ਤਾਂ ਇਹ ਪੰਜਾਹ ਸਾਲ ਹੋਰ ਲੜੀ ਚੱਲੋ, ਸੌ ਸਾਲ ਹੋਰ ਲੜੀ ਚੱਲੋ। ਇਸੇ ਤਰ੍ਹਾਂ ਇਹ ਦੁਨੀਆ ਭਰ ਦੇ ਅੰਦਰ ਵਰਤਾਰਾ ਜੀ ਜੀ ਜਿਹਨੂੰ ਮੈਂ ਕੰਪੇਅਰ ਕਰਕੇ ਦੇਖਦਾ, ਜਦੋਂ ਮੈਂ ਤੁਹਾਨੂੰ ਕਿਹਾ ਕਿ ਲੈਟਨ ਅਮਰੀਕਾ ਪੂਰਾ ਇੱਕ ਕੰਟੀਨੈਂਟ ਆ, ਯੂਰਪ ਦੇ ਅੰਦਰ ਆ, ਅੱਡ ਅੱਡ ਤਰ੍ਹਾਂ ਦੇ ਪ੍ਰੋਟੈਸਟ ਨੇ, ਲੋਕ ਕਰ ਰਹੇ ਨੇ, ਆਪ ਮੁਹਾਰੇ ਵੀ ਉੱਠ ਰਹੇ ਨੇ, ਪੰਜਾਬ ਨਾਲੋਂ ਕਈ ਮਸਲਿਆਂ ਦੇ ਵਿੱਚ ਵੱਧ ਸਿਆਸੀ ਸੰਘਰਸ਼ ਵੀ ਤੁਹਾਨੂੰ ਮਿਲ ਜਾਣਗੇ। ਤਾਂ ਇਹਨਾਂ ਮੁੱਦਿਆਂ ਨੂੰ ਲੈ ਕੇ ਜਦੋਂ ਇੱਥੇ ਜਿਹੜੇ ਲਹਿਰ ਦੇ ਸਰੋਕਾਰ ਇਸ ਗੱਲ ਨਾਲ ਹੀ ਗਾਹਾਂ ਐਡਵਾਂਸ ਹੋਣ ਦੀ ਹਾਲਤ ਦੇ ਵਿੱਚ ਹੋਊਗਾ, ਜੇ ਉਹ ਰਵਾਇਤੀ ਕਿਸਮ ਨਾਲੋਂ, ਰਵਾਇਤੀ ਪ੍ਰੋਗਰਾਮਾਂ ਨਾਲੋਂ ਤੇ ਇਹਨਾਂ ਸਾਰੀਆਂ ਆਪ ਮੁਹਾਰਤਾ ਵਰਗੀਆਂ ਚੀਜ਼ਾਂ ਨਾਲੋਂ ਤਿੱਖਾ ਤੋੜ ਵਿਛੋੜਾ ਜੇ ਨਹੀਂ ਕਰਦੇ ਤੇ ਨਵੇਂ ਤੇ ਸੰਵਾਦ ਨਹੀਂ ਰਚਾਉਂਦੇ, ਲਹਿਰ ਇਕਜੁੱਟਤਾ ਵੱਲ ਨਹੀਂ ਵੱਧਦੀ ਤੇ ਉਹਨਾਂ ਮਸਲਿਆਂ ਨੂੰ ਨਹੀਂ ਲੈ ਕੇ ਜਾਂਦੇ, ਤਾਂ ਇਹ ਬਹੁਤਾ ਲੰਮਾ ਸਮਾਂ ਐ ਹੱਲ ਹੋਣ ਵਾਲੇ ਨਹੀਂ। ਕਿਉਂਕਿ ਜਿਹੜੇ ਦਾਅਵੇਦਾਰੀ, ਜਿਹਨੂੰ ਮੈਂ ਪਹਿਲਾ ਸ਼ਬਦ ਵਰਤਿਆ ਕਿ ਦਾਅਵੇਦਾਰੀ ਲੈਣੀ ਆ, ਹਾਲਾਤ ਉਦੋਂ ਬਹੁਤ ਹੀ ਕਮਜ਼ੋਰ ਨੇ। ਇਸ ਕਰਕੇ ਜੇ ਤੁਸੀਂ ਸੰਸਾਰ ਵਿਆਪੀ ਦੇਖੋਗੇ ਤਾਂ ਤੁਹਾਨੂੰ ਸੰਸਾਰ ਦੇ ਵਿੱਚ ਬਹੁਤ ਸਾਰੇ ਲੱਖਾਂ ਦੀ ਗਿਣਤੀ ਦੇ ਵਿੱਚ ਆਰਗੇਨਾਈਜੇਸ਼ਨਾਂ ਮਿਲ ਜਾਣਗੀਆਂ, ਤੁਹਾਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਤੁਹਾਨੂੰ ਕੋਈ ਕੋਈ ਮੈਗਜ਼ੀਨ ਕੱਢਦਾ, ਪੇਪਰ, ਬਹੁਤ ਸਾਰਾ ਸਾਹਿਤ ਵੀ ਛਪਦਾ ਹੈਗਾ, ਕੰਪੇਨ ਵੀ ਚੱਲਦੇ ਆ, ਪ੍ਰੋਟੈਸਟ ਵੀ ਹੋ ਰਹੇ ਨੇ, ਬਹੁਤ ਛੋਟੀਆਂ ਛੋਟੀਆਂ ਪੌਕਟਾਂ ਦੇ ਵਿੱਚ ਸੰਘਰਸ਼ ਵੀ ਲੜੇ ਜਾ ਰਹੇ ਨੇ, ਕਿਤੇ ਹਥਿਆਰਬੰਦ ਵੀ ਚੱਲ ਰਹੇ ਨੇ। ਮਤਲਬ ਇਸ ਤਰ੍ਹਾਂ ਤਾਂ ਹਰ ਹਰ ਥਾਂ ਦੇ ਉੱਤੇ ਤੁਸੀਂ ਪੇਰੂ ਦੇ ਵਿੱਚ ਦੇਖ ਲਓ ਜਾ ਕੇ, ਹੋਰ ਬਹੁਤ ਥਾਵਾਂ ਦੇ ਉੱਤੇ ਜਾਣੀ ਦੀ ਮੂਵਮੈਂਟ ਦੇ ਜਿਹੜੀਆਂ ਫਰੈਕਸ਼ਨਾਂ ਜਾਂ ਪਈਆਂ ਹੈਗੀਆਂ ਨੇ, ਉਹ ਆਪਦੇ ਲੈਵਲ ਦੇ ਉੱਤੇ ਕਰ ਹੀ ਰਹੇ ਨੇ। ਤੇ ਇਸ ਕਰਕੇ ਜੇ ਓਵਰਆਲ ਜਿਹੜਾ ਕੋਈ ਜੇ ਭਾਰਤ ਵਰਗੀ ਧਰਤੀ ਦੇ ਉੱਤੇ ਜੇ ਕਿਸੇ ਨੇ ਕੋਈ ਐਂ ਚੇਂਜ ਲੈ ਕੇ ਆਉਣੀ, ਉਹ ਉਸ ਪਾਰਟੀ ਤੋਂ ਬਿਨਾਂ ਨਹੀਂ ਆਊ ਜਿਹੜੀ ਕਿ ਜਿਹੜੀ ਬੋਲਸ਼ਵਿਕ ਪਾਰਟੀ ਸੀਗੀ, ਜਿਹੇ ਜਿਹੀ ਉਹ ਜਿਹੜੀ ਮਜ਼ਬੂਤ ਪਾਰਟੀ ਸੀ, ਜਿਹਨੇ ਦੁਨੀਆ ਭਰ ਦੀ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੂੰ, Laos, Cambodia, Vietnam, Argentina, Cuba, ਕਿੰਨੇ ਕਿੰਨੇ ਮੁਲਕ ਹੈਗੇ ਨੇ, ਕਿੰਨੇ ਗਿਣਾ ਸਕਦੇ ਆ ਕਿ ਉਸ ਉਹ ਉਹਨਾਂ ਨੇ ਪ੍ਰਭਾਵ ਕਬੂਲਿਆ। ਤਾਂ ਇਸ ਤਰ੍ਹਾਂ ਦੀ ਲਹਿਰ ਜਿਹੜੀ ਹੈਗੀ ਆ, ਕਿਉਂਕਿ ਆਹ ਦੌਰ ਸਭ ਤੋਂ ਮੁਸ਼ਕਲ ਦੌਰ ਆ, ਜਦੋਂ ਵਹਿਣਾਂ ਦੇ ਉਲਟ ਵਹਿ ਕੇ ਚੱਲਦੇ, ਜਿਹੜੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਚੱਲਦੇ ਸੰਘਰਸ਼ਾਂ ਦੇ ਵਿੱਚ ਤਾਂ ਕੁੱਦ ਕੁੱਦਣਾ ਬਹੁਤ ਸੌਖਾ ਹੁੰਦਾ, ਜਦੋਂ ਲਹਿਰ ਉਤਰਾਅ ਦੇ ਦੌਰ ਦੇ ਵਿੱਚ ਹੁੰਦੀ ਹੈ, ਜਦੋਂ ਲਹਿ ਵਹਿਣਾਂ ਦੇ ਉਲਟ ਵਹਿਣਾ ਹੁੰਦਾ, ਉਹ ਬਹੁਤ ਜ਼ਰੂਰੀ ਆ। ਤੇ ਵਹਿਣਾਂ ਦੇ ਉਲਟ ਆਪ ਮੁਹਾਰਤਾ ਦੇ ਵਹਿਣ 'ਚ ਵਹਿ ਕੇ ਨਹੀਂ ਹੋਇਆ ਜਾ ਸਕਦਾ। ਉਹਦੇ ਲਈ ਉਹਦੇ ਉਲਟ ਚੱਲਣਾ ਪੈ ਚੱਲਣ ਦੀ ਲੋੜ ਹੈਗੀ ਆ। ਓਡੀ ਧੜੱਲੇਦਾਰੀ, ਓਡਾ ਹੀਆ, ਓਡੀ ਸਮਝ, ਓਡਾ ਖੁੱਲ੍ਹਾਪਣ, ਸੌੜੇਪਣ ਨੂੰ ਤਿਆਗ ਕੇ ਇੱਕ ਮਜ਼ਬੂਤ ਜਥੇਬੰਦੀ ਹੋਂਦ 'ਚ ਨਹੀਂ ਆ ਸਕਦੀ। ਇਸ ਕਰਕੇ ਉਹ ਖੁੱਲ੍ ਖੁੱਲ੍ਹੇਪਣ ਦੇ ਨਾਲ ਸੰਵਾਦ ਆਪਸ ਦੇ ਵਿੱਚ ਜਿਹੜਾ ਇੱਕ ਹੋਣਾ ਚਾਹੀਦਾ ਹੈਗਾ, ਅਤੇ ਜਿਹੜਾ ਇੱਕ ਵਿੱਚ ਜਿਹੜੀ ਜਿਹੜੀ ਸਮਾਜ ਸਮਾਜਿਕ ਵਿਗਿਆਨ ਜਿਹੜਾ ਹੈਗਾ, ਜਿਹੜਾ ਸਮਾਜਵਾਦ ਦਾ, ਕਮਿਊਨਿਜ਼ਮ ਦਾ ਵਿਗਿਆਨ ਆ, ਉਹਦੇ ਉੱਤੇ ਜਿੰਨਾ ਚਿਰ ਕੇਂਦਰਿਤ ਨਹੀਂ ਹੁੰਦਾ, ਇਹ ਭਾਰਤ, ਪੰਜਾਬ ਅਤੇ ਪੂਰੀ ਦੁਨੀਆ ਦੇ ਵਿੱਚ ਲਹਿਰ ਐਡਵਾਂਸ ਨਹੀਂ ਕਰ ਸਕਦੀ।
ਤਾਂ ਇਹ ਨੌਜਵਾਨ ਮਨਦੀਪ ਦੀਆਂ ਚਿੰਤਾਵਾਂ ਨੇ ਕਿ ਲਹਿਰ ਆ ਜਿਹੜੀ ਉਹ ਕਿਵੇਂ ਅੱਗੇ ਵੱਧ ਸਕਦੀ ਆ, ਜਿਹਦੇ ਨਾਲ ਲੋਕਾਂ ਦੀ ਸੱਚੀ ਜ਼ਿੰਦਗੀ ਦਾ ਹੱਲ ਇੱਥੇ ਪਿਆ। ਉਹਨੂੰ ਲੱਗਦਾ ਕਿ ਇੱਦਾਂ ਹੋ ਸਕਦਾ, ਲੱਗਦਾ ਨਹੀਂ, ਉਹਦਾ ਇੱਕ ਵਿਗਿਆਨਕ ਆਧਾਰ ਆ ਕਿ ਇੱਦਾਂ ਹੱਲ ਹੋ ਸਕਦਾ। ਇਹ ਨੌਜਵਾਨ ਨੇ ਚਿੰਤਾ ਕੀਤੀ ਆ ਤਾਂ ਜ਼ਰੂਰ ਇਸ 'ਤੇ ਸੰਵਾਦ ਹੋਣਾ ਚਾਹੀਦਾ ਕਿ ਇਹ ਚਿੰਤਾ ਸਹੀ ਆ, ਜੇਕਰ ਨਹੀਂ ਸਹੀ ਲੱਗਦੀ ਤਾਂ ਕਿਹੜੇ ਤਰੀਕੇ ਨਾਲ ਇਸ ਸੰਵਾਦ ਨੂੰ ਅੱਗੇ ਤੋਰਿਆ ਜਾਵੇ, ਇਹਦੀ ਆਲੋਚਨਾ ਕਿਵੇਂ ਹੋ ਸਕਦੀ ਆ। ਤਾਂ ਗੱਲਬਾਤ ਦਾ ਜਿਹੜਾ ਰਾਹ ਖੁੱਲ੍ਹਾ ਤੁਹਾਡੇ ਅੱਗੇ, ਤੁਸੀਂ ਇਸ ਦੇ ਉੱਤੇ ਗੱਲ ਕਰਨ ਲਈ ਜ਼ਰੂਰ ਆਓ ਤਾਂ ਕਿ ਇਸ ਚਿੰਤਾ ਨੂੰ, ਇਸ ਰਾਹ ਨੂੰ ਹੋਰ ਅੱਗੇ ਵਧਾਇਆ ਜਾ ਸਕੇ, ਇਸ 'ਤੇ ਹੋਰ ਗੱਲ ਹੋ ਸਕੇ। ਮੈਨੂੰ ਲੱਗਦਾ ਗੱਲ ਜੇ ਹੋਰ ਵੀ ਲੰਮੀ ਚੌੜੀ ਕਰਨੀ ਹੋਵੇ ਤਾਂ ਦੋ ਢਾਈ ਘੰਟੇ ਹੋਰ ਗੱਲ ਇੱਥੇ ਹੋ ਸਕਦੀ ਆ, ਪਰ ਸਮਾਂ ਇੰਨਾ ਕਿ ਆਪਾਂ ਨੂੰ ਇਜਾਜ਼ਤ ਦਿੰਦਾ। ਤਾਂ ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ, ਜੁੜੇ ਰਹੋ ਦੁਨੀਆ ਦੇ ਨਾਲ।